ਜੈ ਗੁਰਦੇਵ, ਧੰਨ ਗੁਰਦੇਵ। ਸੰਗਤ ਜੀ, ਸਾਰਿਆਂ ਨੂੰ ਹੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਮੈਂ ਤੁਹਾਡਾ ਆਪਣਾ ਗੁਰਦੀਪ ਕਾਕਾ, Ekta TV UK ਤੋਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ ਪਿੰਡ ਬੱਲਾਂ ਤੋਂ, ਜਿੱਥੋਂ ਕਿ ਡੇਰਾ ਸੱਚਖੰਡ ਬੱਲਾਂ ਦੇ ਗੱਦੀ ਨਸ਼ੀਨ 108 ਸੰਤ ਨਿਰੰਜਨ ਦਾਸ ਜੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੇ ਸਬੰਧ ਦੇ ਵਿੱਚ ਕਾਂਸ਼ੀ ਵਾਰਾਣਸੀ ਨੂੰ ਰਵਾਨਾ ਹੋ ਰਹੇ ਨੇ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਸੰਗਤ ਕਿਵੇਂ ਖੁਸ਼ੀ ਦੇ ਨਾਲ ਮਹਾਰਾਜ ਦੇ ਨਾਲ ਜਲੰਧਰ ਸਟੇਸ਼ਨ ਤੇ ਜਾ ਰਹੀਆਂ ਨੇ। ਆਓ, ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ। Ekta TV UK ਨਾਲ ਜੁੜੇ ਰਹੋ, ਤੁਹਾਨੂੰ ਸਾਰਾ ਹੀ ਵਾਰਾਣਸੀ ਦਾ ਪ੍ਰੋਗਰਾਮ ਲਾਈਵ ਦਿਖਾਇਆ ਜਾਵੇਗਾ। ਜੈ ਗੁਰਦੇਵ, ਧੰਨ ਗੁਰਦੇਵ। ਜੀ, ਜੈ ਗੁਰਦੇਵ, ਧੰਨ ਗੁਰਦੇਵ। ਸੰਗਤ ਜੀ, ਡੇਰਾ ਸੱਚਖੰਡ ਬੱਲਾਂ ਤੋਂ ਗੱਦੀ ਨਸ਼ੀਨ ਮਹਾਰਾਜ ਸੰਤ ਨਿਰੰਜਨ ਦਾਸ ਜੀ ਕਾਂਸ਼ੀ ਵਾਰਾਣਸੀ ਵਿਖੇ ਜਨਮ ਸਥਾਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਰਵਾਨਾ ਹੋ ਰਹੇ ਆ। ਸੰਗਤਾਂ ਬਹੁਤ ਖੁਸ਼ੀ ਦੇ ਨਾਲ ਲਹਿਰਾ ਰਹੀਆਂ। ਮਹਾਰਾਜ ਦੇ ਦਰਸ਼ਨ ਕਰ ਲਓ ਸੰਗਤ ਜੀ। ਗੱਡੀ ਜਾ ਰਹੀ ਆ, ਫੁੱਲਾਂ ਦੇ ਨਾਲ ਸਜਾਈ ਹੋਈ ਆ। ਮਹਾਰਾਜ ਜੀ ਜਨਮ ਸਥਾਨ ਸਤਿਗੁਰੂ ਰਵਿਦਾਸ ਮਹਾਰਾਜ ਕਾਂਸ਼ੀ ਵਾਰਾਣਸੀ ਵਿਖੇ ਰਵਾਨਾ ਹੋ ਰਹੇ ਆ। ਤੁਹਾਨੂੰ ਦਿਖਾ ਰਹੇ ਆ ਜੀ। ਸੰਗਤਾਂ ਬਹੁਤ ਹੀ ਖੁਸ਼ੀ ਜ਼ਾਹਿਰ ਕਰ ਰਹੀਆਂ ਆ, ਜੈਕਾਰੇ ਲੱਗ ਰਹੇ ਆ ਜੀ, ਜੈ ਗੁਰਦੇਵ, ਧੰਨ ਗੁਰਦੇਵ ਦੇ। ਸੰਗਤਾਂ ਨਾਲ ਨਾਲ ਕੀਰਤਨ ਕਰਦੀਆਂ ਹੋਈਆਂ ਰਵਾਨਾ ਹੋ ਰਹੀਆਂ ਮਹਾਰਾਜ ਦੇ ਨਾਲ। ਬੀਬੀਆਂ ਦਾ ਕੀਰਤਨ ਕਰ ਰਹੀਆਂ ਜੀ। ਸੰਗਤ ਜੀ, ਕਰ ਲਓ ਦਰਸ਼ਨ ਜੀ। ਜੈ ਗੁਰਦੇਵ, ਧੰਨ ਗੁਰਦੇਵ ਜੀ।
ਲਓ ਜੀ, ਸੰਗਤਾਂ ਰਵਾਨਾ ਹੋ ਰਹੀਆਂ ਮਹਾਰਾਜ ਦੇ ਨਾਲ। ਸੰਗਤਾਂ ਦੇ ਵਿੱਚ ਬਹੁਤ ਹੀ ਉਤਸ਼ਾਹ। ਜਨਮ ਸਥਾਨ ਸਤਿਗੁਰ ਰਵਿਦਾਸ ਜੀ ਮਹਾਰਾਜ ਕਾਂਸ਼ੀ ਵਾਰਾਣਸੀ ਵਿਖੇ ਰਵਾਨਾ ਹੋ ਰਹੇ ਨੇ ਡੇਰਾ ਸੱਚਖੰਡ ਬੱਲਾਂ ਤੋਂ ਗੱਦੀ ਨਸ਼ੀਨ ਸੰਤ ਨਿਰੰਜਨ ਦਾਸ ਜੀ ਮਹਾਰਾਜ। ਸੰਗਤਾਂ ਜੈਕਾਰਾ ਲਾਉਂਦੇ ਹੋਏ, ਰਵਿਦਾਸ ਮਹਾਰਾਜ ਕੀ ਜੈ। ਲਓ ਜੀ, ਗੱਡੀਆਂ ਦਾ ਕਾਫਲਾ ਵੀ ਨਾਲ ਨਾਲ ਜਾ ਰਿਹਾ ਆ। ਫੋਰ ਵੀਲਰ ਭਰ ਭਰ ਕੇ ਸੰਗਤਾਂ ਰਵਾਨਾ ਹੋ ਰਹੀਆਂ ਜੀ। ਗੱਡੀਆਂ ਦਾ ਕਾਫਲਾ ਮਹਾਰਾਜ ਜੀ ਦੇ ਨਾਲ, ਸੰਗਤਾਂ ਬਹੁਤ ਹੀ ਉਤਸ਼ਾਹਿਤ ਦੇ ਨਾਲ ਰਵਾਨਾ ਹੋ ਰਹੀਆਂ ਹੈ ਜੀ ਜਨਮ ਸਥਾਨ ਸਤਿਗੁਰ ਰਵਿਦਾਸ ਮਹਾਰਾਜ ਕਾਂਸ਼ੀ ਵਾਰਾਣਸੀ ਵਿਖੇ। ਜੈਕਾਰਾ ਜਕੂਰਾ ਲਾ
ਬੋਲੇ ਸੋ ਨਿਰਭੈ। ਰਵਿਦਾਸ ਸ਼ਕਤੀ, ਰਵਿਦਾਸ ਸ਼ਕਤੀ। ਗਲੀ ਗਲੀ ਚੋਂ ਆਈ ਆਵਾਜ਼, ਗਲੀ ਗਲੀ ਚੋਂ ਆਈ ਆਵਾਜ਼। ਧਰਤੀ ਗੂੰਜੇ ਔਰ ਆਕਾਸ਼। ਰਵਿਦਾਸੀਆ ਡਰਨਾ ਛੱਡ ਦਿਓ, ਝੰਡੇ ਕੱਢ ਦਿਓ। ਰਵਿਦਾਸੀਆ ਡਰਨਾ ਛੱਡ ਦਿਓ, ਝੰਡੇ ਕੱਢ ਦਿਓ। ਜੈ ਬੋਲੇ ਸੋ ਨਿਰਭੈ।
ਦਾਸ ਮਹਾਰਾਜ ਕੀ ਜੈ।